ਸੋ ਜੀ ਕੌਸੇ ਦਾ ਹੋਰ ਪਹੁੰਚਦੇ ਮੇਰੇ ਵੀਰ ਮੰੰੂ ਜੀ ਬੈਠੇ ਨੇ ਸੋ ਮੈਂ ਜੀ ਰਾਣੀ ਲੱਗੇ ਆ ਕੋਈ ਨਹੀਂ ਲੱਗਾ ਕਈਆਂ ਦੀਆਂ ਸਿਆ ਤੁਸੀਂ ਔਰ ਮੈਂ ਧੰਨਵਾਦ ਕਰਦਾ ਕੀਤਾ ਜੀ ਤੁਹਾਡਾ ਬਹੁਤ ਕਿਸੇ ਬਰਦਾਸ਼ਤ ਸੋ ਪਹਿਲੀ ਗੱਲ ਮੈਂ ਬਾਤ ਵੀ ਚਾਹਣਾ ਮੈਂ ਦੇਖ ਲਓ ਕਿ ਇੱਥੇ ਕੋਈ ਹੈ ਔਰ ਕੋਈ ਮੈਂਬਰ ਖਾਲੀ ਦੀ ਰਾਣੀ ਲੱਗੀ ਆ ਕੋਈ ਨਹੀਂ ਲੱਗਾ ਸਾਡੇ ਤਰੀਫ ਲੋਕਾਂ ਦਾ ਸ਼ਰਸ਼ਟ ਕੀਤਾ ਗਿਆ ਇਹ ਸੁਣਿਆ ਜੀ ਅੱਲਾਹ ਤਨਾਰ ਗੁਰੂ ਜੀ ਤੋਂ ਤੁਹਾਡੇ ਵਿੱਚ ਆਸੀ ਕਿ ਡਾਕਟਰ ਰਾਜਪਾਲ ਮੀਰਕਾ ਜੀ ਜਿਨ੍ਹਾਂ ਦਾ ਇਹ ਸਰ ਜਿਨ੍ਹਾਂ ਬਹੁਤ ਪਿਆਰ ਹੈ ਸਾਫ ਦਾ ਵਜ਼ੀਰ ਰਹੇ ਚੁਕੇ ਨੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਦੇਖੋ ਅੰਮ੍ਰਿਤਸਰ ਦੀ ਬਾਤ ਜਾਣ ਜਾਣ ਦੀ ਤੁਸੀਂ ਸੁਣੋ ਤੁਸੀਂ ਆਵ ਵਿਜ਼ਿਟ ਕਰੋ ਤੇ ਮੇਰਾ ਮੰਨਣਾ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਬਹੁਤ ਵੱਡਾ ਮਨ ਬਣਾਇਆ ਹੈ ਕਾਂਗਰਸ ਪਾਰਟੀ ਦੇ ਹੱਕ 'ਚ ਕੁਝ ਉਹ ਤਾਕਤਾਂ ਜਿਹੜੀਆਂ ਦੇਸ਼ ਨੂੰ ਵਰਗਾਂ ਦੇ ਆਧਾਰ ਤੇ ਵੰਡਦੀਆਂ ਨੇ ਕੁਝ ਉਹ ਤਾਂਕਦਾ ਨੇ ਧਰਮਾਂ ਦੇ ਆਧਾਰ ਤੇ ਰਾਜਨੀਤੀ ਕਰਦੀਆਂ ਨੇ ਉਹਦੇ ਵਿਰੁੱਧ ਦੇਸ਼ ਜਿਹੜਾ ਉਹ ਇੱਕਮੁੱਠ ਹੈ ਔਰ ਉਹ ਇੱਕਮੁੱਠਤਾ ਦੀ ਅੱਜ ਜਿਹੜੀ ਮਿਸਾਲ ਹੈ ਉਹ ਇੰਡੀਆ ਲਾਈਨ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾ ਰਹੀ ਹੈ ਉਹਨੂੰ ਹਰ ਕੋਈ ਬੰਦਾ ਸਮਝ ਰਿਹਾ ਹੈ ਔਰ ਪੰਜਾਬ ਔਰ ਪੰਜਾਬੀ ਦੇ ਹਮੇਸ਼ਾ ਜ਼ੁਲਮ ਦੇ ਵਿਰੁੱਧ ਖੜਦੇ ਨੇ ਜਿੰਨਾ ਜ਼ੁਲਮ ਪਿਛਲੇ 10 ਸਾਲ ਚ ਦੇਸ਼ 'ਚ ਹੋਇਆ ਅੱਜ ਪੰਜਾਬੀਆਂ ਨੇ ਮਣ ਬਣਾਇਆ ਔਰ ਇਹ ਕਿਸਾਨੀ ਸੰਘਰਸ਼ ਤੋਂ ਇਹ ਵੱਡ ਬੱਜਾ ਨਹੀਂ ਤੇ ਲੋਕ ਕਹਿੰਦੇ ਨੇ ਜਿਵੇਂ ਮੋਦੀ ਸਾਹਿਬ ਕੋਈ ਆਪਣਾ ਕਾਨੂੰਨ ਵਾਪਸ ਲੈਣਗੇ ਪਹਿਲੀ ਵਾਰ ਹੋਇਆ ਕਿ ਮੋਦੀ ਸਾਹਿਬ ਨੇ ਕਾਨੂੰਨ ਵਾਪਸ ਲਏ ਆ ਔਰ ਪੰਜਾਬ ਦੇ ਨਾਲ ਉਹਨਾਂ ਨੇ ਕਿਹੜਾ ਗੱਡੀ ਸਾਡੇ ਭਾਗੜਾ ਡੈਮ ਦੇ ਉੱਤੇ ਸਾਡੀ ਸਾਡਾ ਹੱਕ ਘਟਾਇਆ ਸਾਡੇ ਚੰਡੀਗੜ੍ਹ ਦੇ ਉੱਤੇ ਸਾਡੇ ਹੱਕ ਘਟਾਏ ਸਿੱਧੇ ਤੌਰ ਤੇ ਸਾਡੇ ਨਾਲ ਉਹਨਾਂ ਨੇ ਇਹ ਮਤਲਬ ਤੁਹਾਡੇ ਦਖਲਦਾਜੀ ਕਰਨ ਦੀ ਕੋਸ਼ਿਸ਼ ਕੀਤੀ ਹੁਣ ਵੀ ਜਿਹੜੀ ਵੱਡੀ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਵੱਡੀ ਸਾਜੇ ਜਿਹੜੀ ਹੋਈ ਹੈ 1 ਜੂਨ ਨੂੰ ਇਲੈਕਸ਼ਨ ਕਿਉਂ ਕਰਵਾਈ ਜਦ ਕਿ 1 ਜੂਨ ਨੂੰ 48 ਡਿਗਰੀ ਟੈਂਪਰੇਚਰ ਹੁੰਦਾ 45 48 ਡਿ ਜਿਹੜਾ ਸਾਊਥ ਆ ਉਹਦਾ ਟੈਂਪਰੇਚਰ ਮੇਚਾ 30 32 ਡਿਗਰੀ ਹੁੰਦਾ ਆ 35 ਉਹਦਾ ਕਦੀ ਨਾ ਗਰਮੀ ਜ਼ਿਆਦੀ ਨਾ ਠੰਡ ਜ਼ਿਆਦੀ ਸਾਨੂੰ ਕਿਉਂ ਸਜ਼ਾ ਦਿੱਤੀ ਇਸ ਗੱਲ ਦੀ ਤਾਂ ਕਿ ਪੰਜਾਬੀ ਸ਼ਾਇਦ ਵੋਟਾਂ ਨਹੀਂ ਪਾਉਣਗੇ ਤੇ ਮੈਂ ਫੇਰ ਬੰਦੇ ਬੰਦੇ ਲਿਆ ਕੇ ਇਦਾਂ ਕਰ ਲੂੰਗਾ ਕੋਈ ਜਿਹੜੇ ਸਾਡੇ ਸੋਹ ਕਾੜ ਸਰਦਾਰ ਨੇ ਮੈਂ ਨਾਲ ਪੰਜਾਬੀ ਨੇ ਮੈਨੂੰ ਉਹਨਾਂ ਦਾ ਦੁੱਖ ਆਉਂਦਾ ਉਹਨਾਂ ਨੂੰ ਇਹ ਕਹਿੰਦੇ ਯਾਰ ਤੁਸੀਂ ਵੀ ਇਦਾਂ ਦੇ ਹੋ ਗਏ ਜੀ ਤੁਹਾਨੂੰ ਨਹੀਂ ਸਮਝ ਆਉਂਦੀ ਸਾਡੇ ਬੱਚਿਆਂ ਨਾਲ ਕੀ ਹੋਏ 700 ਸਾਡੇ ਸਾਡੇ ਜਵਾਨ ਚੀਤ ਹੋ ਗਏ ਅਗਨੀ ਵੀਰ ਵਰਗੀਆਂ ਠੇਕੇ ਤੇ ਯੋਜਨਾ ਇਹਨਾਂ ਚਲਾਤੀਆਂ ਸਾਡੇ ਫੌਜੀ ਭਰਾਵਾਂ ਦੇ ਇਹਨਾਂ ਨੇ ਕਹਿਰ ਕੀਤਾ ਸਾਡੀਆਂੜੀਆਂ ਸਪੋਰਟਸ ਪਰਸਨ ਸੀ ਧੀਆ ਉਹਨਾਂ ਨੂੰ ਇਹਨਾਂ ਨੇ ਜੁੱਤੀਆਂ ਥੱਲੇ ਰੋਲਿਆ ਉਹਨਾਂ ਨੂੰ ਵਿਚਾਰੀਆਂ ਨੂੰ ਕੀ ਤਸ਼ੱਦਦ ਉਹਨਾਂ ਦੇ ਉੱਤੇ ਕੀਤਾ ਕੀ ਯਾਰ ਤੁਹਾਨੂੰ ਕੋਈ ਸਮਝ ਨਹੀਂ ਆਉਂਦੀ ਤੁਸੀਂ ਫੇਰ ਇਹਨਾਂ ਦੇ ਨਾਲ ਝੰਡਾ ਫੜ ਕੇ ਤੁਰ ਪੈਂਦੇ ਜੇ ਘੱਟੋ ਘੱਟ ਤੁਸੀਂ ਤਾਂ ਜਾਗੋ ਸੋ ਪੰਜਾਬੀਆਂ ਨੇ ਇਸ ਜ਼ੁਲਮ ਦਾ ਜਵਾਬ ਜਿਹੜਾ ਆ ਉਹ ਦੇਣਾ ਆ ਜੋ ਮਣੀਪੁਰ ਘਟਨਾਵਾ ਹੋਈਆਂ ਉਹਦਾ ਜਿਹੜਾ ਸ਼ਰਮਨਾਕ ਘਟਨਾਵਾ ਦਾ ਜਵਾਬ ਪੰਜਾਬੀ ਦੇਊਗਾ ਪੰਜਾਬੀ ਸੈਕੂਲਰ ਆ ਪੰਜਾਬੀ ਹਰ ਇੱਕ ਧਰਮ ਦਾ ਹਰ ਇੱਕ ਵਰਗ ਦਾ ਬਰਾਬਰ ਸਤਕਾਰ ਕਰਦਾ ਆ ਇਹਦੇ ਮਨ ਚ ਦਰਦ ਹੈ ਪੰਜਾਬੀਆਂ ਦੇ ਇਹ ਦਰਦ ਜਿਹੜਾ ਤੁਹਾਨੂੰ 1 ਤਰੀਕ ਨੂੰ ਦੇਊਗਾ ਔਰ 4 ਤਰੀਕ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ